ਇਹ ਮੱਝ ਬਾਈ 15-20 ਦਿਨਾਂ ਦੀ ਸੂਈ ਹੋਈ ਹੈ, ਬਹੁਤ ਝੋਟੀ ਚੰਗੀ ਹੈ ਇਹ। ਬਾਈ ਨੇ ਆਪਣੇ ਉਹਨੇ ਜਿਹਤੇ ਲੱਤੀ ਤੀ 1,75,000 ਦੀ ਲੱਤੀ ਤੀ ਬਾਈ ਉਹਨੇ ਇਹ, ਤੇ ਆਪਾਂ ਇਹ 1,65,000 ਦੀ ਲਈ ਤੀ ਬਾਈ ਤੋਂ, 1,70,000 ਇਹਦਾ ਰੇਟ ਪਾਇਆ। ਇਹਦਾ ਕਾਰਨ ਕੀ ਹੈ ਘਟਾ ਕੇ ਲੈਣ ਦਾ? ਇਹਦੀ ਆ ਗਾੜੀ ਪੋਲੀ ਹੈ ਬਾਈ, ਦੁੱਧ ਪੂਰਾ ਹੈ, ਦੁੱਧ 1.25 ਕਿਲੋ ਦੀ ਗਾੜੀ ਹੈ, ਸਿਰਫ ਪਸਮੌ ਪੋਲਾ ਇਹਦਾ, ਥਣ ਬਰੋਬਰ ਹੈ, ਕੋਈ ਘੱਟ ਨਹੀਂ ਕੋਈ ਵੱਧ ਨਹੀਂ। ਤੇ ਇਸ ਟਾਈਮ ਬਾਈ ਇਹਦੇ ਥੱਲੇ 13 14 13 14 ਕਿਲੋ ਦੁੱਧ ਹੈ। ਤੇ ਡੰਗਰ ਹੁਣ ਖਾਣ ਲੱਗੇ ਨੇ, ਥੋੜ੍ਹਾ ਜਿਹਾ ਜੀ ਲਾਇਆ, ਕਿਉਂ ਤੁਹਾਨੂੰ ਪਤਾ ਉੱਧਰ ਆਪਣੀ ਮਾਤਾ ਪੂਰੀ ਹੋਣ ਕਰਕੇ ਬਾਈ ਥੋੜ੍ਹੀ ਇੱਧਰ ਕੇਅਰ ਘੱਟ ਗਈ ਸੀ। ਤੇ ਜਿੰਨੀਆਂ ਵੀ 6 ਮੈਸਾਂ ਖੜੀਆਂ ਨੇ, ਵਿੱਚੋਂ 2 ਮੈਸਾਂ 11-12 ਕਿਲੋ ਦੁੱਧ ਤੇ ਨੇ ਹਜੇ, 4-4 5-5 ਦਿਨਾਂ ਦੀਆਂ ਸੂਈਆਂ, ਤੇ 2 ਮੈਸਾਂ ਬਾਈ 15-16 ਕਿਲੋ ਦੁੱਧ ਤੇ ਨੇ। ਇੱਕ ਮੈਂਸ 14 ਤੇ ਆ, ਆ ਵੀ 14 ਤੇ ਆ ਬਾਈ। ਇਹਨੂੰ ਹੋ ਗਏ 15 ਦਿਨ, ਬੱਚਾ ਇਹਦਾ ਖਾਸਾ, ਕਿਉਂ ਦੁੱਧ ਖਾਸਾ ਚੁੰਗਦਾ ਬਾਈ, ਉਹੀ ਚੰਗਾਈ ਗਏ। ਤੇ ਆਹ ਦੁੱਧ ਇਹਦੇ ਥੱਲੇ, ਸ਼ਾਮ ਨੂੰ ਫੇਰ ਟਾਈਮ ਟੂ ਟਾਈਮ ਚਵਾਈ ਕਰਕੇ ਦਿਖਾ ਦਾਂਗੇ ਤੁਹਾਨੂੰ। ਤੇ ਜਾ ਆਪਦੀ ਤਸੱਲੀ ਕਰਕੇ ਕਿਸੇ ਨੇ ਮੈਂਸ ਲੈ ਕੇ ਜਾਣੀ, ਚਵਾਈ ਪੋਲੀ। ਸਾਰੀਆਂ ਮੈਸਾਂ ਐਤਕੀ ਬਾਈ ਦੁੱਧ ਵਾਲੀਆਂ ਨੇ। ਥੋੜ੍ਹਾ ਜਿਹਾ ਮਾਤਾ ਕਰਕੇ ਆਪਾਂ ਉਧਰ ਉਲਝ ਗਿਆ ਸੀ ਬਾਈ ਕੰਮ, ਨਹੀਂ ਤਾਂ ਆਪਣੇ ਲਵੇ ਨਾਲ ਦੀ ਨਾਲ ਡੰਗਰ ਵਿਕੀ ਜਾਂਦੇ ਨੇ। ਅੱਜ ਆ ਗਏ, ਕੱਲ੍ਹ ਨੂੰ ਸਾਰੇ ਵਿਕ ਗਏ। ਇਹ ਹੁਣ ਮਾਤਾ ਪੂਰੀ ਹੋਣ ਕਰਕੇ 6 ਕੁ ਪਸ਼ੂ ਆਪਣੇ ਲਵੇ ਰਹਿ ਗਏ ਤੇ 6 ਵਿਕ ਗਏ ਤੇ ਪਹਿਲਾਂ, ਤੇ ਉਦਣੇ ਵਿਕ ਗਏ ਤੇ। ਤੇ ਇਹ ਹੁਣ ਸਾਰੀਆਂ ਦੁੱਧ ਵਾਲੀਆਂ ਨੇ ਬਾਈ, ਕਿਸੇ ਨੇ ਵੀ ਲੈਣੀਆਂ ਨੇ ਆਪਦੀ 2 ਟਾਈਮ ਚਵਾਈ ਕਰ ਲਓ, 3 ਟਾਈਮ ਕਰ ਲਓ, 4 ਟਾਈਮ ਕਰ ਲਓ, ਸਾਰੀਆਂ ਕੋਈ ਏਖੜ ਨਹੀਂ ਕੋਈ ਫੇਖੜ ਨਹੀਂ, ਟਾਈਮ ਟੂ ਟਾਈਮ ਚਵਾਈ ਕਰਦੇ ਆ, ਤੁਸੀਂ ਤਸੱਲੀ ਕਰਕੇ ਮੈਂਸ ਲੈ ਸਕਦੇ ਹੋ ਬਾਈ। ਸਤਿ ਸ਼੍ਰੀ ਅਕਾਲ। ਐਂ ਕਰਿਆ ਤੀ, ਦੁਬਾਰਾ ਤੋਂ ਕਰਦੇ ਆ। ਬੱਚਾ ਮਰ ਗਿਆ ਤੀ, ਜਮੀ ਖਤਮ ਹੋ ਗਈ ਤੀ, ਦੇਖ ਲੈ ਮੈਂਸ 15 ਕਿਲੋ ਦੁੱਧ ਤੇ ਆ ਗਈ। ਹਰਿਆਣੇ ਦੀ ਮੈਂਸ ਐ ਨਹੀਂ ਮਰਨ ਦਿੰਦੀ, ਦੇਖ ਲੈ, ਨਾਲੇ ਜਮੀ ਖਤਮ ਹੋ ਗਈ ਤੀ। ਤੂੰ ਚਾਚਾ ਅਗਲੀ ਪਸਮਾ ਲੈ, ਉਹਨੂੰ ਛੱਡ, ਆ ਜਾ ਜੀ, ਕੱਢ ਸਪੀਡ ਨਾਲ ਤੂੰ ਛੱਡ ਦੇ ਚਾਚਾ। ਤੂੰ ਉਹਦਾ ਲਾ ਦੇ ਬੱਚਾ ਅਗਲੀ ਦਾ। ਇਹਦੀ ਵੀਡੀਓ ਪਾਈ ਹੋਈ ਹੈ, ਜੇਰ ਲਮਕ ਰਹੀ ਹੈ ਬਾਈ। ਇਹ ਵੀ 23 ਤਰੀਕ ਨੂੰ ਸਵੇਰੇ ਸੂਈ ਸੀ 10 ਵਜੇ। ਦੁੱਧ ਨੂੰ ਇਹ ਤੇ ਕੋਲ ਪਹਿਲੇ ਨੰਬਰ ਵਾਲੀ, ਨਾਲੇ ਰੇਟ 'ਚ ਠੀਕ ਨੇ, ਬਹੁਤ ਚੰਗੀਆਂ ਲਿਕੜੀਆਂ ਨੇ, ਬਹੁਤ ਜ਼ਿਆਦੇ ਇੰਨੀਆਂ ਕੁ ਹੈ। ਬੂਰਾ ਬੱਚਾ ਇਹਦੇ ਮਗਰ, ਹਜੇ 5-6 ਦਿਨਾਂ ਦੀ ਸੂਈ ਹੈ।
ਜਾਣਗੇ ਉਹਦਾ ਲਾ ਕੇ ਕੱਟਾ ਤੇਰੇ ਫਿਰ ਆਣਗੇ। ਹਾਂ ਜੀ, ਅੱਜ ਉਹਦਾ ਖੱਟਾ ਚਲਾ ਕੇ 9-10 ਵਾਰ ਕਰਿਆ।
ਧਾਰ ਧੂਰ ਜਮੀ ਰੂੰ ਵਰਗੀ ਆ ਪੋਕੀ।
ਇੱਧਰ ਤਾਂ ਪਾ ਦੀ ਦਵਾਈ।
ਪਾਣੀ ਨਹੀਂ ਹੈਗਾ
ਅੱਜ ਪਾਉਂਗਾ।
ਕਿਹੜੇ ਚ? ਕਿਹੜੇ ਚ?
ਲੈ ਆਈ।
ਦਵਾਈ ਦਾ ਬਹੁਤ 12 ਵਜੇ।
ਦਵਾਈ ਤਾਂ ਮਾਰ ਗਈ ਹੈ ਨਾ।
ਪਾਣੀ ਦਾ
ਪਾਣੀ ਚ ਪਾ ਦੇਣਾ, ਲਾਈਟ ਆਊ।
ਪੀ ਗਈ ਹੋਣੀ ਪਾਣੀ, ਕੱਲ ਤਾਂ ਹੈਗਾ ਸੀ ਪਾਣੀ।
ਹਾਂ, ਇਹ ਦੇਖ ਕੇ ਚੱਲ ਇੱਕ ਹੋ ਗਿਆ।
ਬਾਈ ਤੈਨੂੰ ਕਿਹਾ ਮੈਂ ਵੀ ਸਾਰੇ ਉਹ ਮੱਲੀਆਂ ਵਾਲੇ ਕਈ ਦਿਨ ਹੋ ਗਏ ਜੀਰੀ ਲੱਗੀ ਨੂੰ। ਨਾ, 4-5 5 ਦਿਨ ਮੈਂ ਕਹਿ ਰਿਹਾ ਇਹਨੂੰ, ਮੈਂ ਨਾਲ ਦੀ ਨਾਲ ਪਾ
ਦਵਾਈ ਤਾਂ ਤੁਰਤ ਬਣੀ ਹੁੰਦੀ ਹੈ। 4 ਘੰਟੇ ਪਾਣੀ ਖੜਦੀ ਜਾਰੇ ਵਾਧੂ ਹੈ, ਜਿਹੜੇ ਜੰਮੇ ਮਰਦਾ ਨਹੀਂ ਹੁਣ।
ਉੱਧਰ ਤਾਂ ਪਾਰ ਗਈ ਦਵਾਈ ਫਿਰ।
ਮੈਂ ਤਾਂ ਐਂ ਕਿਹਾ, ਮੈਂ ਟਰੈਕਟਰ ਦੇ ਮੂਹਰੇ ਬੰਨ ਲਾ ਗਲੂਕੋਸ ਚ ਪਾ ਕੇ, ਨਾਲੇ ਘੁਲੀ ਜਾਵੇ।
ਸੱਚੇ ਨੂੰ ਕੀ ਲੱਗਦਾ ਪਾ ਕੇ ਦੋ ਮਿੱਟੀ।
ਉਹ ਕਹਿ ਰਿਹਾ ਮੈਂ ਨਾਲ ਦੀ ਨਾਲ ਪਾਈ ਜਾ।
ਪਿੰਡ ਚ ਪਾਤੀ।
ਚਾਰ ਚਾਰ ਵਜੇ ਵਾਧੂ।
ਹੁਣ ਇੱਧਰ ਤੂੰ ਪਾ ਕੇ ਆ, ਧਾਰਾਂ ਅਸੀਂ ਕੱਢਦੇ ਆਂ, ਲੰਘ ਜਾ ਤੂੰ ਹੁਣ ਜਿਹੜੀਆਂ ਰਹਿ ਗਈਆਂ।
ਪਾਣੀ ਰਹਿ
ਉਹ ਤੇਰੇ ਵਾਲੀ ਇੱਧਰ, ਇੱਧਰ।
ਇੱਧਰ ਹੈ ਨਾ, 3 ਕਿੱਲੇ ਤੋਂ ਤਾਂ ਪਾਰ ਗਈ।
ਉਹ ਤਾਂ ਚੱਲਦੀ ਹੈ ਫਿਰ ਲੈ ਆਪਣੇ ਨਾਲ ਆਉਂਦੀ ਹੈ।
ਕੀ ਹੈ?
14-15 ਕਿਲੋ ਦੁੱਧ ਹਾਜ਼ਰ ਹੈ ਬਾਈ।
ਬੱਚਾ ਚੰਗਾ ਦੀ ਆ।
ਬੱਚੇ ਨੂੰ ਵੀ ਚੰਗਾਤਾ। ਪੋਲੀ ਧਾਰ ਕਰਕੇ ਬੱਚਾ ਵੱਧ ਚੁੰਗ ਜਾਂਦਾ ਇਹਦੇ, ਅਗਲੇ ਡੇਢ ਥਣ ਵਾਂਗੂ ਚੁੰਗਦਾ। ਕਈ ਬਈ ਚੁੰਗਾਉਂਦੇ ਨਹੀਂ ਦੁੱਧ ਦਿਖਾਉਣ ਦੇ ਮਾਰੇ, ਅਸੀਂ ਤਾਂ ਉਨੀ ਚੁੰਗਾਉਂਦੇ ਹਾਂ, ਚਾਹੇ ਅਗਲਾ ਕਿਲੋ ਘੱਟ ਕਰੇ।
ਥੋੜਾ ਦੁੱਧ ਛੱਡ ਦੇ ਇਹਨੂੰ।
ਹਜੇ ਬਈ ਦਿਨ ਵੀ 5-6 ਦਿਨ ਹੋਏ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੋ ਕਿ ਤੁਹਾਨੂੰ ਪਤਾ, ਆਪਾਂ ਬਾਈ 23 ਤਰੀਕ ਨੂੰ ਮੱਝਾਂ ਲੈ ਕੇ ਆਏ ਤੇ ਤਾਜ਼ੀਆਂ ਸੂਈਆਂ, ਕੋਈ ਇੱਕ ਦਿਨ ਦੀ ਸੂਈ ਹੋਈ ਤੀ, ਕੋਈ 4 ਘੰਟਿਆਂ ਦੀ। ਤੇ ਆਪਣੇ ਕੋਲੇ ਹੁਣ 5-6 ਦਿਨ ਮੈਸਾਂ ਰੁਕ ਗਈਆਂ, ਕਿਉਂ ਪਹਿਲਾਂ ਆਪਣੀਆਂ ਨਾਲ ਦੀ ਨਾਲ ਵਿਕ ਜਾਂਦੀਆਂ ਨੇ ਬਾਈ ਆਉਣ ਸਾਰ। ਮਾਤਾ ਐਕਸਪਾਇਰ ਹੋਣ ਕਰਕੇ ਬਾਈ, ਚਲੋ ਹਰ ਇੱਕ ਬੰਦਾ ਸੋਚਦਾ ਵੀ ਚਲੋ ਮਾਤਾ ਐਕਸਪਾਇਰ ਹੋ ਰਹੀ ਹੈ ਵੀ ਹਜੇ ਕਾਹਨੂੰ ਜਾਣਾ, ਹਨਾ। ਤਾਂ ਇਹ ਮੱਝਾਂ ਬਾਈ ਹੁਣ ਵਧੀਆ ਦੁੱਧ ਤੇ ਆ ਰਹੀਆਂ ਨੇ। ਕਈ ਬੰਦੇ ਕਹਿੰਦੇ ਤੇ ਵੀ ਅਸੀਂ ਚੋ ਕੇ ਮੈਸਾਂ ਲੈਣੀਆਂ ਨੇ ਦੋ ਡੰਗ, ਚਾਹੇ ਦੋ ਦੀਆਂ ਬਾਈ ਚਾਰ ਡੰਗ ਚੋ ਲਓ।
यो नहीं है,
ਕੋਈ ਵਹਿਮ ਨਹੀਂ ਜਮੀ ਵੀ। ਤੇ ਆਹ ਹੁਣ ਵੱਡੀ ਮੱਝ ਥੱਲੇ ਬਾਈ ਅੱਜ ਪੰਜਵਾਂ ਛੇਵਾਂ ਦਿਨ ਹੈ ਤੇ ਇਸ ਟਾਈਮ ਇਹਦੇ ਥੱਲੇ 13, 13.5 ਕਿਲੋ ਦੁੱਧ ਕਰ ਗਈ ਤੇ 22 ਕਿਲੋ ਦੁੱਧ ਦੀ ਓਟ ਦਿੱਤੀ ਤੇ ਆਪਾਂ 18 ਕਿਲੋ ਦੁੱਧ ਦੀ ਵੀ ਲਾ ਕੇ ਚੱਲੀਏ ਜੇ। ਤੁਹਾਡੇ ਸਾਹਮਣੇ ਇਹਦੀ ਚਵਾਈ ਹੋ ਰਹੀ ਹੈ ਬਾਈ। ਤੇ ਸਵੇਰ ਦੇ ਹਜੇ 6, 5:30, 6 ਦਾ ਟਾਈਮ ਹੈ ਤੇ ਡੇਢ ਥਣ ਕੱਟੇ ਨੂੰ ਚੁੰਘਾ ਕੇ ਇਹ 7 ਕਿਲੋ ਦੀ ਬਾਲਟੀ ਹੈ, ਝੱਗ ਸਮੇਤ ਤੁਸੀਂ ਉੱਪਰਲਾ ਕੱਢ ਦਿਓ, 7 ਕਿਲੋ 600 ਗ੍ਰਾਮ ਦੀ। 1.5 ਕਿਲੋ ਕੱਢ ਕੇ ਮੰਨ ਲਓ ਤੁਸੀਂ ਵੀ 6 ਕਿਲੋ ਦੁੱਧ ਇਹ 'ਚ ਹੈਗਾ ਤੇ ਡੇਢ ਥਣ ਬੱਚੇ ਨੂੰ ਚੁੰਘਾਤਾ। ਬੱਚੇ ਨੂੰ ਪੁੱਤ ਹੋਰ ਛੱਡ ਦੀ ਮਗਰੋਂ ਪੋਲਾ ਜਾ। ਤੇ ਸਾਰੀਆਂ ਮੱਝਾਂ ਦਾ ਮੈਂ ਤੁਹਾਨੂੰ ਅੱਜ ਦੁੱਧ ਲਾਈਵ ਦਿਖਾ ਦੇਣਾ ਤੇ ਤੁਸੀਂ ਆਪ ਵੀ ਬਾਈ ਆ ਕੇ ਆਪਦੀ ਤਸੱਲੀ ਕਰਕੇ ਮੱਝਾਂ ਚੈੱਕ ਕਰਕੇ ਲਿਜਾ ਸਕਦੇ ਹੋ। ਸਾਰੀਆਂ ਦੀ ਧਾਰ ਧੂਰ ਇੱਕ ਨੰਬਰ ਹੈ ਤੇ ਸਾਰੀਆਂ ਸੋਹਣੇ ਦੁੱਧ ਤੇ ਆ ਰਹੀਆਂ ਨੇ ਬਾਈ। ਵਿੱਚ ਤਾਂ 16-16, 17-17 ਕਿਲੋ ਦੁੱਧ ਵਾਲੀਆਂ ਵੀ ਛੋਟੇ ਰੇਟ 'ਚ, ਹੁਣ ਵੱਡੇ ਦੁੱਧ ਵਾਲੀ, ਵੱਡੇ ਰੇਟ ਵਾਲੀ ਆ ਬਾਈ। ਇਹ ਤਾਂ ਪਹਿਲਾਂ ਡੇਢ ਥਣ ਬੱਚੇ ਨੂੰ ਚੁੰਘਾ ਦਿੱਤੇ ਆ, ਮਗਰੋਂ ਥੋੜਾ ਬਹੁਤਾ ਹੋਰ ਛੱਡ ਦੇਣਾ।
ਤੇ ਡੋਕਾ ਜਾਮਾ ਚੁੰਗਲਾਂ ਦਾ ਬੱਚਾ ਤੇ ਬਹੁਤ ਬਾਡੀ ਬੁੱਡੀ ਦੀ ਵੱਡੀ ਮੈਂਸ ਬਹੁਤ ਹੈ ਫੁੱਲ। ਤੇ ਇਹਦਾ ਰੇਟ ਵੀ ਬਾਈਆਂ ਨਾਲ ਹੋਇਆ ਹੋਇਆ ਤੀ, ਇੱਕ ਦਾ 2.10, ਦੋ ਦੀ ਆਪਾਂ ਲਈ ਤੀ, 2500 ਦਾ ਆਪਾਂ ਨੂੰ ਭਾੜਾ ਪਿਆ ਤੀ। ਤੇ ਉਹ ਉਦਣੇ ਉਹਨਾਂ ਨੇ ਬਸ ਕਹਿੰਦੇ ਬਾਈ ਅਸੀਂ ਕਰਦੇ ਹਾਂ ਸਾਈ, ਨਾਲ ਦੀ ਨਾਲ ਮਾਤਾ ਐਕਸਪਾਇਰ ਹੋ ਗਈ। ਮੈਂ ਉਹਦੀ ਫੋਨ ਕੱਟਤਾ, ਮੈਂ ਬਾਈ ਕੋਈ ਨਾ ਫੇਰ ਕਰਾਂਗੇ। ਤੇ ਉਹ ਹੁਣ ਆ ਕੇ ਆਪਦੀ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਨੇ ਬਾਈ। ਅਗਲੀਆਂ ਵੀ ਤੁਹਾਨੂੰ ਲਾਈਵ ਦਿਖਾਉਣਾ।